ਸਤਨਾਮ ਧਨਵਾਹੀ ਗੁਰੂ ਸਾਹਿਬ ਜੀ ਧਨ ਅਸਰੀ ਮਹੱਲਾ ਚੌਥਾ ਈਸ਼ਾ ਪੁਰਖ ਸਰਬ ਸੁਖ ਦਾਤਾ ਹਰ ਜਿ ਕੈ ਬਸ ਹੈ ਕਾਮ ਤਿਨਾਂ ਸੋ ਐਸਾ ਹਰਿ ਦਈਐ ਕਹਾਂ ਸਰਬ ਸੁਖ ਪਾਵੇ ਮੇਰੇ ਮਨਾ ਈਸ਼ਾ ਪੁਰਖ ਸਰਬ ਸੁਖ ਦਾਤਾ ਹਰਿ ਜਾ ਕੇ ਰਸ ਹੈ ਕਾਮ ਤਿਨਾਂ ਸੁਅਸਾ ਹਰਿ ਤੇ ਆਈਏ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੇ ਜਪ ਮੰਨ ਸਤਨਾਮ ਸਦਾ ਸਤਨਾਮ ਹਲਦ ਬਲਕ ਮੁਖ ਊਜਲ ਹੋਈ ਹੈ ਨਿਤ ਤੇ ਆਈ ਹੈ ਹਰ ਗੁਰਖ ਨਰਿੰਦਨਾ ਰਹਾ ਜੇ ਹਰਿ ਸਿਮਰਨ ਬਿਆ ਤਉ ਪਾਤ ਗਤ ਕੀਨੀ ਬੜਾ ਭਾਗੀ ਹਰ ਜਪਣਾ ਜਨਨ ਮਤ ਦੇਨੀ ਜਬ ਹਰ ਬਭ ਜਲ ਤਰਨਾ ਜੈ ਹਰ ਸਿਮਰਨ ਭਇਆ ਤੈਉ ਪਾਦ ਗਤ ਕੀਨੀ ਵੜ ਭਾਗੀ ਹਰ ਜਪਨਾ ਜਨ ਨਾਨਕ ਕਾ ਗੁਰੇ ਮਤ ਦੇਨੀ ਜਬ ਹਰ ਬਭ ਜਲ ਤਰਨਾ ਦਾ ਖਲਸਾ ਬਾਜ ਗੁਰਜ ਕੀ ਫਤ